ਮੈਂ ਖੈਰਾ ਸਾਹਿਬ ਦਾ ਕੱਲ ਮੇਰੇ ਹੱਕ 'ਚ ਬੜੇ ਡੱਟ ਕੇ ਬੋਲੇ ਨੇ ਚਲੋ ਅੱਜ ਮੈਂ ਇਹ ਗੱਲ ਨਹੀਂ ਕਰਨਾ ਚਾਹੁੰਦਾ ਸੀ ਮਗਰ ਰੱਬ ਦੇ ਰੰਗ ਵੇਖੋ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਖੈਰਾ ਸਾਹਿਬ ਤੁਹਾਡੇ ਤੇ ਪਰਚਾ ਵੀ ਕਾਂਗਰਸੀਆਂ ਨੇ ਬਣਾਇਆ 17 'ਚ ਤੁਹਾਡੇ ਦੇ ਪਰਚਾ ਆਇਆ ਸੀ ਤੇ ਮੇਰੇ ਤੇ ਪਰਚਾ ਵੀ ਕਾਂਗਰਸੀਆਂ ਨੇ ਬਣਾਇਆ ਇਸ ਲਈ ਸ਼ੁਰੂਆਤ ਇਹ ਜੇ ਗੰਦੇ ਪਰਚਿਆਂ ਦੀ ਘਟਿਆ ਸਿਆਸਤ ਦੀ ਇਹ ਕਾਂਗਰਸ ਪਾਰਟੀ ਨੇ ਸ਼ੁਰੂ ਕੀਤੀ ਸੀ ਔਰ ਉਸ ਦੀ ਲਪੇਟ ਤੇ ਅੱਜ ਤੁਸੀਂ ਵੀ ਆਏ ਹੋ ਸੇਕ ਲੱਗ ਗਿਆ ਮੈਂ ਵੀ ਮਹਿਸੂਸ ਕਰਦਾ ਕਿ ਇਹ ਜੀ ਪੋਲਿਟਿਕਸ ਇਹ ਜਾਂ ਟੱਕੇ ਛਾਈ ਜੋ ਖਾਰਾ ਸਾਹਿਬ ਨਾਲ ਹੋ ਰਹੀ ਹੈ ਉਹ ਕਿਸੇ ਪੋਲਿਟ ਸਿਆਸਤ ਦੇ ਬੰਦੇ ਨਾਲ ਨਾ ਹੋਵੇ ਸਿਆਸਤ ਆਪ ਦੀ ਤਾਂ ਵਿਚਾਰਤਾਰਾ ਆਪ ਦੀ ਥਾ ਇਹਦੇ ਨਾਲ ਪੰਜਾਬ ਦਾ ਭਲਾ ਨਹੀਂ ਹੋਣਾ ਇਹਦੇ ਨਾਲ ਪੈਨਸ਼ਨ ਨਹੀਂ ਲੱਗ ਜਾਣੀ ਇਹਦੇ ਨਾਲ ਆਟੇ ਦੇ ਦਾਲ ਦੇ ਕਾਰਡ ਨਹੀਂ ਬਣ ਜਾਣੇ ਗਰੰਟਾ ਨਹੀਂ ਆ ਜਾਣੀਆਂ ਬਿਜਲੀ ਨਹੀਂ ਪਹੁੰਚ ਜਾਣੀ ਇਹ ਲੋਕਾਂ ਨੂੰ ਧਿਆਨ ਭਟਕਾਉ ਮੁੱਦੇ ਨਹੀਂ ਔਰ ਇਹਨਾਂ ਮੁੱਦਿਆਂ ਨਾਲ ਪੰਜਾਬ ਦਾ ਨੁਕਸਾਨ ਤੇ ਲੋਕਾਂ ਦਾ ਤਮਾਸ਼ਾ ਖੜਾ ਹੁੰਦਾ ਤੁਹਾਨੂੰ ਅਹੀ ਬੇਨਤੀ ਕਰੂੰਗਾ ਬਾਲ ਸਾਹ ਤੁਸੀਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ ਪੰਜਾਬ ਬਚਾਓ ਛੱਡੋ ਭਗਵੰਤ ਪੁਜਾਓ ਯਾਤਰਾ ਸ਼ੁਰੂ ਕਰੋ ਕਿ ਇਹ ਜ ਆ ਬੰਦਾ ਜਿਹੜਾ ਸਵੇਰੇ ਖਾ ਪੀ ਲੈਂਦਾ ਉਹ ਨੂੰ ਆਪ ਦੇ ਤੱਬਰ ਦਾ ਫਿਕਰ ਨਹੀਂ ਉਹਨੇ ਸਾਡੇ ਪੰਜਾਬ ਦਾ ਕਾਹਦਾ ਫਿਕਰ ਕਰਨਾ ਖਾਦੀ ਪੀਤੀ ਚ ਕੋਈ ਪਰਿਵਾਰ ਸਾਂਭ ਸਕਦਾ ਦੱਸੋ ਨਹੀਂ ਸਾਂਭ ਸਕਦਾ ਨਾ ਜਿਹੜਾ ਖਾਦੀ ਪੀਤੀ ਚ ਪਰਿਵਾਰ ਨਹੀਂ ਸਾਂਭ ਸਕਦਾ ਉਹਦੇ ਪੰਜਾਬ ਕਿੱਥੇ ਸਾਂਭਣਾ ਮਜੀਠੀਏ ਨੂੰ ਕਹਿੰਦਾ ਅੰਦਰ ਦੇ ਦੇਣਾ ਦੇ ਦੇਂ ਅੰਦਰ ਭਾਉ ਤੇ ਜਿਸ ਦਿਨ ਮਜੀਠੇ ਦਾ ਹੱਥ ਪੈ ਗਿਆ ਨਾ ਜਿਸ ਦਿਨ ਪੈ ਗਿਆ ਨਾ ਲੱਪਣਾ ਨਹੀਂ ਤੂੰ ਤੁਈ ਕਾਰੀ ਛੱਡ ਜਿੰਦਾਬਾਦ ਤੁਈ ਕਾਰੀ ਛੱਡ ਮੈਨੂੰ ਇੱਕਾਰੀ ਦੇਂਗਾ ਮੈਂ ਫੇਰ ਵਾਰ ਆਜੂ ਦੂਜੀ ਵਾਰੀ ਦੇਂਗਾ ਮੈਂ ਫੇਰ ਵਾਰ ਆਜੂ ਮਗਰ ਜੇ ਦਿਨ ਮੇਰਾ ਹੱਥ ਪੈ ਗਿਆ ਨਾ ਚੀਕਾਂ ਛੱਡੇ ਦੀ ਤਾਂ ਆਵਾਜ਼ ਨਹੀਂ ਨਿਕਲ ਦੇਣੀ ਮੈਂ ਚੀਕਾਂ ਤਾਂ ਇਹਦੇ ਨਾਲ ਦੀਆਂ ਦੀ ਨਿਕਲਣ ਗਿਆ ਕਟਾਰੂ ਚੱਕ ਕਰਕੇ ਦੀਆਂ ਤਾਂ ਤੇ ਮੰਡੀ ਬੋਰਡ ਦਾ ਜਿਹੜਾ ਸੈਕਟਰੀ ਸੀ ਉਹ ਆਪ ਦੀ ਕਹਾਣੀ ਮੇਰੇ ਨਾਲ ਤੇ ਲੈ ਤੁਰਿਆ ਕਹਿੰਦਾ ਅੱਜ ਤਰੀਕ ਵੇਖੋ ਕਿੰਨੀ ਹੋ ਗਈ। ਯਾ ਸਾਡੀਆਂ ਤਨਖਾਹਾਂ ਨਹੀਂ ਪੈ ਰੀਆਂ ਤੇ ਤੁਸੀਂ ਕਹਿੰਦੇ ਹੋ ਇਹਨਾਂ ਰਿਟਾਇਰ ਹੋਏ ਬੰਦੇ ਨੂੰ ਕੁਝ ਦੇ ਦਈਏ ਪਹਿਲਾਂ ਜਿਉਂਦੇ ਦੇ ਮੂੰਹ 'ਚ ਤਾਂ ਕੁਝ ਪੈ ਲੈਣ ਦਿਓ ਇਹ ਤਾਂ ਫੇਰ ਰਿਟਾਇਰ ਹੋ ਗਿਆ। ਇਹੀ ਹਾਲ ਪਤਾ ਨਹੀਂ ਕਿਹੜੀ ਗਲਤੀ ਕਿਹੜਾ ਬਦਲਾਅ ਇਹ ਬਾਦਲ ਸਾਹਿਬ ਬਦਲਾਅ ਵੇ ਨਵੇਂ ਬਾਬਾ ਜੀ ਵੈਸੇ ਤਾਂ ਬੜੀ ਦਲੇਰੀ ਬਖਾਉਨੇ ਹੁੰਦੇ ਉਹ ਜਿਹੜਾ ਕੋ ਪੈਕਪੋਗ ਲਾ ਕੇ ਗੁਰੂ ਦੀ ਹਾਜ਼ਰੀ ਚ ਚਲੇ ਜਾਵੇ ਤੇ ਇਹ ਕਿਹੜਾ ਬਦਲਾਵ ਹੁੰਦਾ ਇਹ ਭਗਵੰਤ ਮਾਨ ਉਸ ਕਿਸਮ ਦਾ ਬੰਦਾ ਜਿਹੜਾ ਆਪਦੀ ਘਰ ਦੀ ਦਾ ਨਾ ਹੋਇਆ ਆਪਦੇ ਨਿਆਣਿਆਂ ਦਾ ਨਹੀਂ ਹੋਇਆ ਟਾਰੀ ਵਾਲਿਓ ਉਹ ਜੂਠੋਤਾ ਕਦੇ ਹੋਏ ਦਰਸ਼ਨ ਦਰਸ਼ਨ ਕਹਿੰਦੇ ਨਾ ਕਿ ਹੋਵੇ ਹੋਏ ਤੇਰੇ ਦਰਸ਼ਨ ਤੇ ਦਿਨ ਵਧੀਆ ਲੰਘੂਗਾ ਹੁਣ ਤਾਂ ਦਰਚਲ ਵੀ ਨਹੀਂ ਹੁੰਦੇ ਇੱਕੋ ਦਿੱਲੀ ਦਾ ਮੁੱਖ ਮੰਤਰੀ ਮੈਂ ਤਾਂ ਪਹਿਲੀ ਵਾਰੀ ਸੁਣਿਆ ਜੀ ਇਹ ਵੀ ਸਾਡਾ ਦਾ ਗਲਾਬ ਹੀ ਹੈ 75 ਸਾਲਾਂ ਦਾ ਜਾਣਨਾ ਉਹਨੇ ਹੁੰਦਾ ਕਿ ਉਹਦੇ ਪੁੱਤ ਨੇ ਦਿੱਲੀ ਵਾਲੇ ਨੇ ਕਿਥੇ ਤੇ ਜਹਾਜ਼ ਲੈ ਕੇ ਸਾਡੇ ਆਲਾ ਚੱਲਦਾ ਮੈਂ ਪਹਿਲੀ ਵਾਰੀ ਜਿੱਦਾਂ ਸਾਡੀ ਖਰਚਾ ਇਹ ਨਾ ਸਮਝੋ ਕਿਥੇ ਪਗਤਮਾਨ ਆਪ ਦੀ ਜੇਬ ਚੋਂ ਕੱਢਦਾ ਭਾਈ ਸਾਹਿਬ ਤੁਸੀਂ ਭਰਦੇ ਹੋ ਘਰ ਉਹ ਖਰਚਾ ਜਿੰਨੀ ਆਰੀ ਉਹਨੂੰ ਈਡੀ ਸੱਤ ਲੈਂਦੀ ਐ ਮੈਂ ਤਾਂ ਈਡੀ ਵਾਲਿਆਂ ਨੂੰ ਮੇਰਾ ਜੀ ਕਰਦਾ ਪ੍ਰਧਾਨ ਮੰਤਰੀ ਜੀ ਥੋੜਾ ਉੱਥੇ ਮਸ਼ਰੂਫੀਅਤ ਜ਼ਿਆਦਾ ਹੀ ਐ ਕਿ ਬਾਬਾ ਜਾ ਤਾਂ ਇਹਨੂੰ ਫੜ ਲਾ ਕੇ ਜੇਰੀ ਕਦੇ ਕਿਉਂਕਿ ਆਈ ਆਰੀ ਤੁਸੀਂ ਇਹਨੂੰ ਸੱਦਨ ਦੀ ਚਿੱਠੀ ਭੇਜ ਦਿਓ ਸਾਨੂੰ 10 ਕਰੋੜ ਨੂੰ ਪੈ ਜਾਂਦਾ ਉਹਨਾਂ ਲਈ ਸੱਤ ਕਦੇ ਇਹਨੂੰ ਗੋਆ ਲੈ ਜਾਂਦੇ ਐ ਕਦੇ ਕਦੇ ਇਹਨੂੰ ਕਾਂਤਵਾਸ ਦੀ ਲੋਡ ਪੈ ਗਈ ਤੇ ਆਈ ਤਾਜਾਜ ਦਾ ਬਾਅਦ ਚ ਪੈਂਦਾ ਵੇਖੋ ਇਤਿਹਾਸ ਹਾਲਾਤ ਕੀ ਬਣ ਗਏ ਕਹਿੰਦੇ 300 ਯੂਨਿਟ ਮਾਰਕ ਕੀਤਾ ਬਾਦਲ ਸਾਹਿਬ ਤੁਹਾਨੂੰ ਮੈਂ ਮਜ਼ੇ ਦੀ ਗੱਲ ਦੱਸਾਂ ਸੀ ਸਰਕਾਰ ਸੀ ਸਾਡੀ ਅਸੀਂ ਤਾਂ ਗੱਲ ਨਹੀਂ ਕਰਾਂ ਜਾਂਦਾ ਮਗਰ ਹੁਣ ਚਲੋ ਲੱਗ ਲੈਣ ਦਿਓ ਜਿੱਥੇ ਇੰਨੇ ਤਵੇ ਲੱਗੇ ਉਥੇ ਇੱਕ ਹੁਦਾਂ ਹੋਰ ਲੱਗ ਜੂ ਸਾਡੀ ਛੇਤ ਨੂੰ ਕਿਹੜਾ ਕੋਈ ਫਰਕ ਪੈ ਰਿਹਾ ਬਾਦਲ ਸਾਹਿਬ ਨੇ ਸਾਨੂੰ ਛੱਡ ਲਿਆ ਕਰੀਆ ਰਣੀਕੇ ਸਾਹਿਬ ਵੀ ਵਿੱਚ ਹੀ ਸੀ ਮੈਂ ਸੀ ਰਣੀਕੇ ਸਾਫ ਸੀ ਵਲਟਵਾ ਸਾਫ ਸੀ ਅਰਮੀ 100 ਸੰਦੂ ਸੀ ਤੇ ਮੈਨੂੰ ਸੱਦ ਕੇ ਕਹਿੰਦੇ ਕਾਕਾ ਉੜਾ ਪੈਂਦੇ ਆ ਕਿ ਪਾ ਪੈਂਦੇ ਆ ਮੈਂ ਕਿਹਾ ਬਾਪੂ ਜੀ ਕੀ ਗੱਲ ਹੋ ਗਈ ਕਹਿੰਦੇ ਆ ਬਿਜਲੀ ਪੁਜਲੀ ਵਾਲੇ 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 ਜਿਹੜੇ ਬਿਜਲੀ ਪੋਰਡ ਵਾਲੇ ਆ ਕਹਿੰਦੇ ਸਾਨੂੰ ਕਹਿੰਦੇ ਕਿ ਸਾਨੂੰ ਕੋਈ ਇੱਥੇ ਬੜਾ ਨਹੀਂ ਦਿੰਦਾ ਪਿੰਡਾਂ 'ਚ ਸਾਡੇ ਇਥੇ ਹਾਲ ਸੀ ਬਾਪੂ ਦੇ ਰਾਜ ਵੇਲੇ ਤੁਹਾਡੇ ਰਾਜ ਵੇਲੇ ਇਹ ਤਾਂ 300 ਯੂਨਿਟ ਦੀ ਗੱਲ ਕਰਦੇ ਮੈਨੂੰ ਲੱਗਾ ਤਾਂ ਹਜ਼ਾਰ ਯੂਨਿਟ ਬਾਪ ਹੀ ਚੱਲਦਾ ਸੀ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਕੁੰਡੀ ਲਾਈ ਫਿਰਦਾ ਸੀ ਜਿੰਨਾ ਮਰਜ਼ੀ ਹੀਟਰ ਚੱਲਦਾ ਦੱਸ ਦਿਓ ਠੀਕ ਗੱਲ ਕਰਦਾ ਗੱਲ ਕਰਦਾ ਸੱਚੋ ਕਰ ਦਿੰਦੇ ਆ ਬੰਦੇ ਤੂੰ ਐਸ ਲਈ ਇਹ ਗੱਲਾਂ ਮੈਂ ਤਾਂ ਕਰਦਾ ਕਿਉਂਕਿ ਉਦੋਂ ਲੋਕਾਂ ਦਾ ਗਰੀਬਾਂ ਦਾ ਦਰਦ ਦੇ ਸਨ ਮੈਨੂੰ ਯਾਦ ਆ ਆਟੇ ਦਾਲ ਵਰਗੀ ਸਕੀਮ ਹੁਣ ਕਿੰਨਿਆ ਕਿਤੇ ਕਾਰਡ ਕੱਟੇ ਗਏ ਕਿਹੜਾ ਪਿੰਡ ਹੈ ਜਿਹਦੇ ਕਾਰਡ ਨਾ ਕੱਟੇ ਜਾ ਗਏ ਹੋ ਕਾਰਡ ਕੱਟਦੇ ਇਸ ਲਈ ਆ ਕਹਿੰਦੇ ਪੈਸੇ ਨਹੀਂ ਪਰ ਕੇਜਰੀ ਆਲੂ ਜਦੋਂ ਜਾਗ ਤੇ ਹੁੰਡਾ ਦੇਣਾ ਹੁੰਦਾ ਉਦੋਂ ਪੈਸੇ ਜਦੋਂ ਬਜੀਫਾ ਸੀ ਬੱਚਿਆਂ ਦਾ ਬੰਦ ਕਰਨਾ ਹੋਵੇ ਉਦੋਂ ਪੈਸੇ ਨਹੀਂ ਦੇਣਾ ਹੁੰਦਾ ਉਦੋਂ ਪੈਸੇ ਮਲਾਜਮਾ ਦਾ 3E DA ਬੰਦ ਮਗਰ ਜਦੋਂ ਕੇਜਰੀਵਾਲ ਨੂੰ ਜਾਤ ਤੇ ਹੂਟਾ ਦੇਣਾ ਹੋਵੇ ਉਦੋਂ ਪੈਸੇ ਖਜ਼ਾਨੇ 'ਚ ਆ ਜਾਂਦੇ ਐ ਇਹਨਾਂ ਕੋਲ ਬੜੀ ਵੱਡੀ ਗਿਣਤੀ ਆ ਅੱਜ ਲਾਡ ਆਰਡਰ ਦੇ ਇਹ ਜਿਹੇ ਹਾਲਾਤ ਆ ਮੈਨੂੰ ਲੱਗਦਾ ਜਿਵੇਂ ਉਹ ਲੰਡੇ ਉਰੀ ਉਹ ਲਾਰੈਂਸ ਬਿਸ਼ਨੋਈ ਹੋਰੀ ਜੱਗੂ ਭਗਵਾਨਪੁਰੇ ਰਹਿੰਦੀ ਫੋਨ ਤੇ ਜਿਹਦੇ ਘਰ ਚਲੇ ਜਾਓ ਕਹਿੰਦਾ ਸਰ ਜੀ ਮੈਨੂੰ ਵੀ ਫੋਨ ਆ ਗਿਆ ਮੈਨੂੰ ਵੀ ਫੋਨ ਆ ਗਿਆ ਮੈਨੂੰ ਲੱਗਦਾ ਕੇ ਜਰੀਆ ਤੇ ਭਗਵਾਨ ਨੇ ਇਹਨਾਂ ਨੂੰ ਫੋਨ ਹੀ ਬਗੈਰ ਚਾਰਜ ਤੋਂ ਹੀ ਚੱਲਦਾ ਕਾਲਿੰਗ ਫਰੀ ਹੈ ਜਿਹੜੇ ਦੁਕਾਨਦਾਰ ਕੋਲ ਚਲੇ ਜਾਓ ਜਿਹੜੇ ਆਰਤੀਏ ਕੋਲ ਚਲੇ ਜਾਓ ਕਿਸੇ ਹੋਟਲ ਵਾਲੇ ਕੋਲ ਚਲੇ ਜਾਓ ਕਿਸੇ ਸਹੀਦੇ ਬੰਦੇ ਕੋਲ ਚਲੇ ਜਾਓ ਬਾਦਲ ਸਾਹਿਬ ਲਾਣ ਆਰਡਰ ਤੇ ਇਹ ਹਾਲਾਤ ਹੋ ਗਿਆ ਕਿ ਕੋਈ ਚੱਜ ਦੀ ਗੱਡੀ 'ਚ ਜਾਂ ਚੱਜ ਦਾ ਹੋ ਘਰ 'ਚ ਰਹਿ ਕੇ ਰਾਜੀ ਨਹੀਂ ਕਿ ਪਤਾ ਨਹੀਂ ਸਵੇਰੇ ਕਦੋਂ ਬਲਾਵਾ ਆ ਜਾਣਾ ਇਹਨਾਂ ਦਾ ਮੈਂ ਇੱਕ ਸਿੰਗਰ ਦੇ ਪ੍ਰੋਗਰਾਮ ਤੇ ਹੋ ਕੇ ਆਇਆ ਮਾ ਦਾ ਨੌਂ ਨਹੀਂ ਲੈਂਦਾ ਮੈਂ ਕਹਿਆ ਯਾਰ ਬੜਾ ਪ੍ਰੋਗਰਾਮ ਮੱਠਾ ਜਾ ਕੀਤਾ ਕਹਿੰਦੇ ਜੀ ਜਾਨ ਨਹੀਂ ਬਚਾਉਣ ਦੇ ਇੱਕ ਦਾ ਫੋਨ ਆਈ ਜਾਂਦਾ ਕਿ ਐਨੇ ਕਲਾ ਦੇ ਹੁਣ ਸਾਨੂੰ ਸਮਝ ਨਹੀਂ ਆਉਂਦੀ ਵਿਆਹ ਕਰਾਈਏ ਕਿ ਉਹਨੂੰ ਕਲਾ ਦਈਏ ਕੁਛ ਨਾ ਕੁਛ ਹਾਲਾਤ ਇਹ ਬਣ ਗਏ ਆ ਚਲੋ ਮੈਂ ਇੰਨਾ ਗੱਲਾਂ ਵਾਲਾ ਜਾਦਾ ਨਹੀਂ ਜਾਂਦਾ ਤੁਸੀਂ ਸਾਰੇ ਸਮਝ ਸਿਆਣੇ ਹੋ ਮਗਰ ਤੁਹਾਨੂੰ ਬੇਨਤੀ ਹੈ ਕਿ ਤੁਹਾਨੂੰ ਆਉਣ ਵਾਲੀ ਪੀੜ੍ਹੀ ਮaaf ਨਾ ਕਰੂ ਸਾਡੇ ਚ ਨੁਕਸ ਹੋਣੇ ਮਗਰ ਮੈਂ ਸਮਝਦਾ ਕਿ ਜਿੰਨਾ ਬੇੜਾ ਗਰਗ ਪੰਜਾਬ ਦਾ ਇਹ ਝਾੜੂ ਵਾਲੀ ਪਾਰਟੀ ਨੇ ਕਰਤਾ ਇੰਨਾ ਛਤ ਹਾਲਾਤ ਕਦੇ ਪਹਿਲਾਂ ਕਦੇ ਬਣੇ ਨਹੀਂ ਕਰਜਾ ਵਧਾਤਾ ਸੂਲਤ ਹੈ ਕੋਈ ਨਹੀਂ ਕੰਮ ਕੋਈ ਹੁੰਦਾ ਨਹੀਂ ਸੁਣਵਾਈ ਕੋਈ ਹੈ ਨਹੀਂ ਮਲਾਜਮ ਧਰਨੇ ਤੇ ਜਿਹੜੇ ਬੇਰੋਜ਼ਗਾਰ ਨੇ ਉਹ ਧਰਨੇ ਤੇ ਜਿਹੜੇ ਮੰਤਰੀਆਂ ਦੇ ਨੌਤੇ ਜਿਹੜੇ ਅਫੀਸ਼ੀਅਲ ਇਹਨਾਂ ਦਾ ਸਟਾਫ ਹੈ ਉਹ ਧਰਨੇ ਤੇ ਤੇ ਸਾਧ ਸੰਗਤ ਜੀ ਤੇ ਫਿਰ ਕੰਮ ਕਿਹੜਾ ਹੁੰਦਾ ਸਕੂਲ ਬਦਲ ਗਏ ਜੀ ਕੋਈ ਆਮ ਆਦਮੀ ਕਹਿੰਦੇ ਕਲੀਨਿਕ ਖੋਲੇ ਕੋ ਹੋ ਗਿਆ ਜੀ ਇਲਾਜ ਕੀ ਇਲਾਜ ਚ ਫਰਕ ਆਇਆ ਸਕੂਲਾਂ ਚ ਫਰਕ ਆਇਆ ਹਾਂ ਮਗਰ ਇਸ਼ਤਿਹਾਰ ਦਿੱਤਾ ਧੁੱਕੀ ਘਰ ਛੱਡਿਆ 1000 ਕਰੋੜ ਖਰਚ ਕਰਤਾ ਇਸ਼ਤਿਹਾਰ ਜੇ ਇਸ਼ਤਿਹਾਰ ਵੇਖੋ ਤੇ ਟਮਿੰਨ ਲਾਡੂ ਵੀ ਇਸ਼ਤਿਹਾਰ ਲੱਗਦਾ ਕੇਜਰੀ ਹਾਲ ਦਾ ਭਗਵੰਤਮਾਨ ਦਾ ਕਿ ਜੇ ਮੁਫਤ ਇਲਾਜ ਕਰਾਉਣਾ ਤੇ ਟਾਰੀ ਵਾਲੇ ਹਸਪਤਾਲ ਖੋਲਿਆ ਨਾ ਰਣੀਕੇ ਚ ਵੀ ਰਣੀਕੇ ਚਾ ਖੋਲਿਆ ਲੈ ਕਲੀਨਿਕ ਮੈਂ ਚ ਨਹੀਂ ਗਿਆ ਸੀ ਉੱਥੇ ਲੱਗਿਆ ਸੀ ਇਸ਼ਤਿਹਾਰ ਪੂਰੇ ਸਫੇ ਦਾ ਭਗਵੰਤਮਾਨ ਦਾ ਜੈਨ ਜੇ ਮੁਫਤ ਇਲਾਜ ਕਰਾਉਣਾ ਤੇ ਰਣੀਕੇ ਵਾਲੇ ਆਮ ਆਦਮੀ ਮhalla ਕਲੀਨਿਕ ਤੇ ਆ ਜਾਓ ਰਣੀਕੇ ਵਾਲਿਆ ਦਾ ਤਾਂ ਹੁੰਦਾ ਨਹੀਂ ਤੇ ਚਨਈ ਵਾਲਿਆਂ ਨੂੰ ਸਿੱਧੀ ਜਾਂਦੇ ਇਹ ਤਾਂ ਇਹ ਜੇ ਨੇ ਚੋਰ ਇਹਨਾਂ ਤੋਂ ਬਚ ਜਾਓ ਔਰ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਬਾਲ ਸਾ ਤੁਸੀਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ ਪੰਜਾਬ ਬਚਾਓ ਛੱਡੋ ਭਗਵੰਤ ਪੁਜਾਓ ਯਾਤਰਾ ਸ਼ੁਰੂ ਕਰੋ ਕਿ ਇਹ ਜ ਆ ਬੰਦਾ ਜਿਹੜਾ ਸਵੇਰੇ ਖਾ ਪੀ ਲੈਂਦਾ ਉਲੂ ਆਪ ਦੇ ਤੱਬਰ ਦਾ ਫਿਕਰ ਨਹੀਂ ਉਹਨੇ ਸਾਡੇ ਪੰਜਾਬ ਦਾ ਕਾਹਦਾ ਫਿਕਰ ਕਰਨਾ ਖਾਦੀ ਪੀਤੀ ਚ ਕੋਈ ਪਰਿਵਾਰ ਸਾਂਭ ਸਕਦਾ ਦੱਸੋ ਨਹੀਂ ਸਾਂਭ ਸਕਦਾ ਨਾ ਜਿਹੜਾ ਖਾਦੀ ਪੀਤੀ ਚ ਪਰਿਵਾਰ ਨਹੀਂ ਸਾਂਭ ਸਕਦਾ ਉਹ ਪੰਜਾਬ ਕਿੱਥੇ ਸਾਂਭਣਾ ਮਜੀਠੀਏ ਨੂੰ ਕਹਿੰਦਾ ਅੰਦਰ ਦੇ ਦੇਣਾ ਦੇ ਦੇ ਜੀਂ ਤਰਪਾਉ ਤੇ ਜਿਸ ਦਿਨ ਮਜੀਠੇ ਦਾ ਹੱਥ ਪੈ ਗਿਆ ਨਾ ਜਿਸ ਦਿਨ ਪੈ ਗਿਆ ਨਾ ਲੱਭਣਾ ਨੀ ਤੂੰ ਤੂੰ ਇਕੱਲੀ ਛੱਡ ਤੁਹ ਇੱਕ ਾਰੀ ਛੱਡ ਮੈਨੂੰ ਇੱਕ ਾਰੀ ਦੇ ਦੇਗਾ ਮੈਂ ਫੇਰ ਵਾਰ ਆ ਜੂ ਦੂਜੀ ਾਰੀ ਦੇਗਾ ਮੈਂ ਫੇਰ ਵਾਰ ਆ ਜੂ ਮਗਰ ਜੇ ਦਿਨ ਮੇਰਾ ਹੱਥ ਪੈ ਗਿਆ ਨਾ ਚੀਕਾ ਛੱਡੇ ਦੀ ਤਾਂ ਆਵਾਜ਼ ਨਹੀਂ ਨਿਕਲ ਦੇਣੀ ਮੈਂ ਚੀਕਾ ਤਾਂ ਇਹਦੇ ਨਾਲ ਦੀਆਂ ਦੀ ਨਿਕਲਣ ਗਿਆ ਕਟਾਰੂ ਚੱਕ ਕਰਕੇ ਦੀਆਂ ਉਹੋ ਜੇ ਤੂੰ ਵੀ ਜੀਰ ਬਣਾ ਛੱਡੇ ਇੱਕ ਹੋਰ ਦੀ ਵੀਡੀਓ ਮੈਂ ਇਹਦੇ ਕੋਲਾਈ ਆ ਵੇਖੋ ਬੇਸ਼ਰਮ ਐਡੇ ਨੇ ਭਗਵੰਤਮਾਨ ਨੇ ਵੀਡੀਓ ਵੇਖ ਲਈ ਵੇਖ ਲਿਆ ਮੈਂ ਤੁਹਾਨੂੰ ਕਹਿਣਾ ਮਗਰ ਇਹਨੂੰ ਸ਼ਰਮ ਨਾ ਆਈ ਕਿ ਹੋ ਜੇ ਮਿਸਟਰ ਨੂੰ ਬਰਖਾਸ ਕਰ ਦੇਵੇ ਔਰ ਮੈਂ ਕਿਸੇ ਦੀ ਵੀਡੀਓ ਜਨਤਕ ਨਹੀਂ ਕਰਨਾ ਚਾਹੁੰਦਾ ਕਿਉਂਕਿ ਉਹਦੇ ਵੀ ਬੱਚੇ ਨੇ ਉਹਦੇ ਵੀ ਪਰਿਵਾਰ ਚ ਧੀ ਪੁੱਤਰੇ ਮੈਂ ਬੜੀਆ ਦਵਾਈਆਂ ਦੇਤੀਆਂ ਮੈਂ ਬਾਬਾ ਉਹਨੂੰ ਲਾ ਦਿਓ ਗਲੋ ਠਕੀ ਰਵੇ ਇਹ ਜਿਹਾ ਵਜ਼ੀਰ ਨਹੀਂ ਚਾਹੀਦਾ ਮਗਰ ਮੈਨੂੰ ਹੁਣ ਸਮਝ ਆਈ ਇਹ ਜੇ ਬੇਸ਼ਰਮਾ ਨਾਲ ਬਾਪਿਆ ਕਿ ਜਦ ਤੱਕ ਮੈਂ ਕਹੇ ਟਿਕਾਣੇ ਸਿਰ ਵੀਡੀਓ ਦੇ ਨਹੀਂ ਦਿੰਦਾ ਜਦ ਤੱਕ ਇਹਨਾਂ ਦੀ ਇਨਕੁਆਇਰੀ ਹੋ ਨਹੀਂ ਜਾਂਦੀ ਇਹ ਬੇਸ਼ਰਮਾਂ ਨੇ ਹਟਣਾ ਨਹੀਂ ਇਹ ਜੇ ਲੋਕ ਨੇ ਮਤਲਬ ਕਮਾਲ ਹੋ ਗਈ ਜੀ ਉੱਤੋਂ ਤੁਸੀਂ ਕਰੋ ਚੋਰੀ ਉੱਤੋਂ ਸੀਨਾ ਚੋਰੀ ਮਤਲਬ ਇਹ ਕਮਾਲ ਦੀ ਪੋਲਿਟਿਕਸ ਚੱਲ ਰਹੀ ਹੈ ਪੰਜਾਬ ਕੇਸ ਲਈ ਪੰਜਾਬ ਨੂੰ ਜੇ ਬਚਾਉਣਾ ਜੇ ਪਿੰਡਾਂ ਦੇ ਹਾਲਾਤ ਸੁਧਾਰਨੇ ਆ ਜੇ ਪੰਜਾਬ ਨੂੰ ਇਹ ਰਿਮੋਟ ਕੰਟਰੋਲ ਚੋਂ ਤੁਸੀਂ ਇਹ ਮੁਕਤੀ ਦਿਵਾਨੀਆਂ ਤੁਸੀਂ ਆਹ ਵੇਖ ਲਓ ਸੁਲਤਾਨਪੁਰ ਲੋਧੀ ਕੀ ਹੋਇਆ ਗੁਰਪੁਰਬ ਦੇ ਦਿਨ ਹੋਲ ਅਕਾਲ ਬੂੰਗਾ ਸਾਹਿਬ ਗੁਰਦੁਆਰਾ ਸਾਹਿਬ ਜਿਹੜਾ ਬੇਰ ਸਾਹਿਬ ਦੇ ਸਾਹਮਣੇ ਆ ਅੰਮ੍ਰਿਤ ਵੇਲੇ ਦਾ ਸਮਾਂ ਹੋਵੇ ਪ੍ਰਭਾਤ ਫੇਰੀਆਂ ਨਿਕਲਦੀਆਂ ਹਨ ਕੀ ਇਸ ਬਦਲਾ ਨੂੰ ਵੋਟਾਂ ਪਾਈਆਂ ਸਰ ਕੀ ਉੱਥੇ ਜਾ ਕੇ 500 ਫੇਰ ਕਰਨ ਸਿਰਫ ਏਸ ਲਈ ਕਿਉਂਕਿ ਜੇ ਇਸ ਤੇਰ ਨੂੰ ਉੱਥੇ ਕਾਮਚ ਕਰਨਾ ਸੀ ਮੈਨੂੰ ਬਾਬਿਆਂ ਨਾਲ ਕੋਈ ਨਹੀਂ ਚਾਹੇ ਬਾਬੇ ਬਲਬੀਰ ਹੋਣ ਚਾਹੇ ਬਾਬਾ ਮਾਨ ਸਿੰਘ ਹੋਣ ਮਗਰ ਮੈਨੂੰ ਇਸ ਗੱਲ ਨਾਲ ਪ੍ਰੋਬਲਮ ਹੈ ਕਿ ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਠ ਖੰਡਿਤ ਕਰਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਹੈ ਨਿਹੱਤੇ ਤੇ ਫੈਰ ਕਰਨ ਦੀ ਇਜਾਜ਼ਤ ਨਹੀਂ ਹੈ ਸਾਧ ਸੰਗਤ ਜੀ ਜਿੰਨਾ ਫੈਰ ਉੱਥੇ ਹੋਇਆ ਜਿਉ ਖੰਡ ਪਾਤ ਸਾਹਿਬ ਖੰਡਿਤ ਹੋਏ ਜੋ ਹਾਲਾਤ ਉਥੇ ਪੈਦਾ ਕੀਤੇ ਸਿਰਫ ਇਸ ਲਈ ਕਿਉਂਕਿ ਭਗਵੰਤ ਮਾਨ ਨੇ ਆਪਦੀ ਭੈਣ ਜਿੱਥੇ ਪੜਾਉਂਦੀ ਸੀ ਉਹਦੀ ਗੱਲ ਪਗਾਉਣੀ ਸੀ ਸਾਧ ਸੰਗਤ ਜੀ ਇਹ ਹਾਲਾਤ ਪੰਜਾਬ ਦੇ ਬਣ ਗਏ ਐ ਇਸ ਲਈ ਤੁਹਾਨੂੰ ਸਿਆਣੇ ਬਣਨਾ ਪੈਣਾ ਸचेत ਹੋਣਾ ਪੈਣਾ ਜੇ ਇਸ ਤਰ੍ਹਾਂ ਕੰਮ ਚੱਲਦਾ ਰਿਹਾ ਤੇ ਉਹ ਦਿਲ ਦੂਰ ਨਹੀਂ ਜਦੋਂ ਦਿੱਲੀ ਵਾਲਿਆਂ ਦੇ ਕੋਲ ਅੱਜ ਪੰਜਾਬ ਦੇ ਬੱਚੇ ਨੂੰ ਨੌਕਰੀ ਨਹੀਂ ਮਿਲਦੀ ਦਿੱਲੀ ਤੋਂ ਲਿਆ ਲਿਆ ਬੱਚਿਆਂ ਨੂੰ ਇੱਥੇ ਪੜ੍ਹਤੀ ਕਰਕੇ ਲੱਖ ਲੱਖ ਰੁਪਈਆ ਤਨਖਾਹ ਪੰਜ ਪੰਜ ਗੱਲਮੈਨ ਜਿੰਨੀਆਂ ਪੋਸਟਾਂ ਨੇ ਵੱਡੀਆਂ ਸਾਰਿਆਂ ਤੇ ਕਾਬਜ ਦਿੱਲੀ ਵਾਲੇ ਕਰਾਤੇ ਆ ਜਿਹੜਾ ਪੰਜਾਬ ਖੁਦ ਮੁਖਤਿਆਰੀ ਬਾਰਡਰ ਤੇ ਤੁਸੀਂ ਲੜੋ ਦੇਸ਼ ਦੀ ਆਜ਼ਾਦੀ ਲਈ ਤੁਸੀਂ ਲੜੋ ਮਗਰ ਜਦੋਂ ਤੁਹਾਡੇ ਫੈਸਲੇ ਲੈਣ ਦੀ ਵਾਰੀ ਆਵੇ ਤੇ ਦਿੱਲੀ ਕਰੇ ਕੀਏ ਬਰਦਾਸ਼ ਹੈ ਬਰਦਾਸ਼ ਹੈ ਜੀ ਨਹੀਂ ਬਰਦਾਸ਼ਤ ਹੈ ਤੇ ਤਗੜੇ ਹੋ ਜੋ ਤਗੜੇ ਹੋ ਕੇ ਇਹਨਾਂ ਨੂੰ ਹੁਣ ਭਾਵੇਂ ਇੱਕ ਵਾਰੀ ਠੱਗੇ ਗਏ ਆ ਬਗਰ ਗਾ ਇਹਨਾਂ ਦੀਆਂ ਚੀਕਾਂ ਜੇ ਕਡੌੜੀਆਂ ਤੇ ਕਰੀ ਜਕਾਰਾ ਛੜ ਦਿਓ ਜੇ ਝਾੜੂ ਦੀ ਚੀਕਾਂ ਕਡੌਣੀਆਂ ਚਰਾਉਣੀਆਂ ਸੋ ਸ੍ਰੀ ਆਕਾਲੇ ਸ੍ਰੀ ਮੈਂ ਖੈਰਾ ਸਾਹਿਬ ਦਾ ਕੱਲ ਮੇਰੇ ਹੱਕ 'ਚ ਬੜੇ ਡਟ ਕੇ ਬੋਲੇ ਨੇ ਚਲੋ ਅੱਜ ਮੈਂ ਇਹ ਗੱਲ ਨਹੀਂ ਕਰਨਾ ਚਾਹੁੰਦਾ ਸੀ ਮਗਰ ਰੱਬ ਦੇ ਰੰਗ ਵੇਖੋ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਖਾਰਾ ਸਾਹਿਬ ਤੁਹਾਡੇ ਤੇ ਪਰਚਾ ਵੀ ਕਾਂਗਰਸੀਆਂ ਨੇ ਬਣਾਇਆ 17 ਚ ਤੁਹਾਡੇ ਤੇ ਪਰਚਾ ਆਇਆ ਸੀ ਤੇ ਮੇਰੇ ਤੇ ਪਰਚਾ ਵੀ ਕਾਂਗਰਸੀਆਂ ਨੇ ਬਣਾਇਆ ਇਸ ਲਈ ਇਹ ਸ਼ੁਰੂਆਤ ਇਹ ਜੇ ਗੰਦੇ ਪਰਚਿਆਂ ਦੀ ਘਟਿਆ ਸਿਆਸਤ ਦੀ ਇਹ ਕਾਂਗਰਸ ਪਾਰਟੀ ਨੇ ਸ਼ੁਰੂ ਕੀਤੀ ਸੀ ਔਰ ਉਹ ਦੀ ਲਪੇਟ ਤੇ ਅੱਜ ਤੁਸੀਂ ਵੀ ਆਏ ਹੋ ਸੇਕ ਲੱਗ ਗਿਆ ਮੈਂ ਵੀ ਮਹਿਸੂਸ ਕਰਦਾ ਕਿ ਇਹ ਜੀ ਪੋਲਿਟਿਕਸ ਇਹ ਜਾਂ ਟੱਕੇਸ਼ਾਈ ਜੋ ਖਾਰਾ ਸਾਹਿਬ ਨਾਲ ਹੋ ਰਹੀ ਹੈ ਉਹ ਕਿਸੇ ਪੋਲਿਟਿਕ ਸਿਆਸਤ ਦੇ ਬੰਦੇ ਨਾਲ ਨਾ ਹੋਵੇ ਸਿਆਸਤ ਆਪਜੀ ਦਾ ਵਿਚਾਰਤਾਰਾ ਆਪਜੀ ਦਾ ਇਹਦੇ ਨਾਲ ਪੰਜਾਬ ਦਾ ਭਲਾ ਨਹੀਂ ਹੋਣਾ ਇਹਦੇ ਨਾਲ ਪੈਨਸ਼ਨ ਨਹੀਂ ਲੱਗ ਜਾਣੀ ਇਹਦੇ ਨਾਲ ਆਟੇ ਦੇ ਦਾਲ ਦੇ ਕਾਰਡ ਨਹੀਂ ਬਣ ਜਾਣੇ ਗ੍ਰਾਂਟਾਂ ਨਹੀਂ ਆ ਜਾਣੀਆਂ ਬਿਜਲੀ ਨਹੀਂ ਪਹੁੰਚ ਜਾਣੀ ਇਹ ਲੋਕਾਂ ਨੂੰ ਧਿਆਨ ਭਟਕਾਉ ਮੁੱਦੇ ਨੇ ਔਰ ਇਹਨਾਂ ਮੁੱਦਿਆਂ ਨਾਲ ਪੰਜਾਬ ਦਾ ਨੁਕਸਾਨ ਤੇ ਲੋਕਾਂ ਦਾ ਤਮਾਸ਼ਾ ਖੜਾ ਹੁੰਦਾ ਚਲੋ ਦੇਰ ਆਏ ਦਰੋਸਤ ਆਏ ਕਦੇ ਮੈਂ ਫੇਰ ਕਿਸੇ ਵੇਲੇ ਇਹਦੇ ਬਾਰੇ ਗੱਲ ਕਰੂੰਗਾ